ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਫਿਰ ਤੋਂ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ ਆਪਣੇ ਇਸ ਪਿਆਰੇ ਜੇ ਹੋਮ ਟਾਊਨ ਤੋਂ, ਯਾਨੀ ਆਪਣੇ ਘਰ ਤੋਂ। ਤੇ ਅੱਜ ਦਾ ਬਲੌਗ ਆ ਤੁਹਾਡੇ ਲਈ ਬਹੁਤ ਖਾਸ ਹੋਣ ਵਾਲਾ, ਕਿਉਂਕਿ ਅੱਜ ਆਪਾਂ ਲੈ ਕੇ ਆਉਣ ਲੱਗੇ ਹਾਂ ਇੱਕ ਨਵੀਂ ਚੀਜ਼। ਜਿਵੇਂ ਕਹਿੰਦੇ ਹੁੰਦੇ ਨੇ ਜੰਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਸੋ ਉਸੇ ਤਰ੍ਹਾਂ ਜੇ ਆਪਾਂ ਇੱਕ ਚੀਜ਼ ਨਵੀਂ ਲੈ ਕੇ ਆਉਣੀ ਹੈ। ਕੀ ਚੀਜ਼ ਲੈ ਕੇ ਆਵਾਂਗੇ, ਤਕਰੀਬਨ ਆਪਾਂ ਸਾਰਿਆਂ ਨੂੰ ਨਾਲ ਨਾਲ ਪਤਾ ਲੱਗੇ ਹੀ ਜਾਣਾ। ਫਿਲਹਾਲ ਆਪਾਂ ਤਿਆਰ ਹੋ ਕੇ ਚੱਲੇ ਹਾਂ ਜੀ, ਤੇ ਤੁਹਾਨੂੰ ਉਹ ਵੀ ਦੱਸ ਦੇਣਾ ਵੀ ਆਪਾਂ ਚੀਜ਼ ਕੀ ਲੈ ਕੇ ਆਉਣੀ ਹੈ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਵਾਲਾ ਬਟਨ ਦੱਬਣਾ ਤੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਲਈ ਜਦੋਂ ਵੀ ਪਹੁੰਚ ਗਿਆ, ਤੁਸੀਂ ਨਾਲ ਦੀ ਨਾਲ ਵੀਡੀਓ ਦੇਖਣੀ ਹੈ। ਇਹ ਤੁਹਾਡਾ ਕੰਮ ਹੈ, ਬਾਕੀ ਕੀ ਕੰਮ ਕਰਨਾ ਉਹ ਸਾਡਾ ਸਾਰਾ ਕੰਮ ਸਾਡਾ। ਸੋ ਹੁਣ ਆਪਾਂ ਅੱਜ ਕੰਮ ਕੀ ਕਰਨਾ ਤੇ ਉਹ ਤੁਹਾਨੂੰ ਦੱਸ ਦੇਣੇ ਵੀ ਆਪਾਂ ਕੀ ਚੀਜ਼ ਨਵੀਂ ਲੈ ਕੇ ਆਉਣੇ ਆ। ਤੇ ਇੱਕ ਚੀਜ਼ ਆਪਾਂ ਪਹਿਲਾਂ ਲੈ ਕੇ ਆਏ, ਉਹਦੇ ਨਾਲ ਦੀ ਦੂਜੀ ਚੀਜ਼ ਆਪਾਂ ਅੱਜ ਲੈ ਕੇ ਆਉਣੀ ਹੈ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਤੇ ਚੀਜ਼ ਦੇਖਣ ਲਈ ਆਪਾਂ ਲੈ ਕੇ ਕੀ ਆਵਾਂਗੇ। ਲੈ ਜੀ ਦੋਸਤੋ ਮਿੱਤਰੋ, ਅੱਜ ਆਪਣੀ ਆਹ ਚੀਜ਼ ਦਾ ਆਪਣੇ ਲਈ ਲਾਸਟ ਦਿਨ, ਕਿਉਂਕਿ ਇਹ ਆਪਾਂ ਕੱਲ੍ਹ ਕਰਤੀ ਸੇਲ। ਇਹ Motorcycle ਆਪਾਂ ਨੂੰ ਬਹੁਤ ਸਾਥ ਦਿੱਤਾ Motorcycle ਨੇ ਆਪਣਾ, ਤੇ ਤਕਰੀਬਨ ਅੱਜ ਆਪਾਂ ਅਗਲੇ ਨੂੰ ਜਿਹਦਾ ਜਿਹਦੇ ਨਾਲ ਵੀ ਆਪਣਾ ਸੌਦਾ ਹੋਇਆ, ਅੱਜ ਆਪਾਂ ਨੂੰ ਹੈਂਡਓਵਰ ਕਰ ਦੇਣਾ ਤੇ ਉਸ ਤੋਂ ਆਪਾਂ ਅੱਜ ਨਵਾਂ Motorcycle ਲੈ ਕੇ ਅੱਜ ਘਰ ਆਉਣਾ। ਤੇ ਆਪਾਂ ਸਾਰਾ Motorcycle ਜਦੋਂ ਵੀ ਆਪਾਂ ਜਿਹੜੀ ਏਜੰਸੀ ਚੋਂ ਲੈ ਕੇ ਆਵਾਂਗੇ, ਕਿੱਥੋਂ ਲੈ ਕੇ ਆਵਾਂਗੇ, ਉਸ ਨੂੰ ਸਾਰਾ ਕੁਝ ਇਸ ਬਲੌਗ ਦੇ ਵਿੱਚ ਦਿਖਾਵਾਂਗੇ। ਸੋ ਸਾਡਾ ਸਫ਼ਰ ਸਾਰਾ ਬਲੌਗ ਦੇਖਣਾ ਨਾ ਭੁੱਲਣਾ। ਤੇ ਤਕਰੀਬਨ ਇਹ ਆਪਣੇ ਅੱਜ ਮੈਨੂੰ ਲੱਗਦਾ ਵੀ ਅੱਜ ਲਾਸਟ ਦਿਨ ਹੈ, ਤੇ ਜਦੋਂ ਵੀ Motorcycle ਲੈ ਕੇ ਜਾਂਦਾ ਬਾਈ, ਨਾਲ ਦੇ ਨਾਲ ਆਪਾਂ ਨਵਾਂ Motorcycle ਲੈ ਕੇ ਚੱਲਣਾ। ਕੱਲ੍ਹ ਆਪਾਂ ਨੇ Motorcycle ਦੀ ਬੁਕਿੰਗ ਕਰਵਾਤੀ ਤੇ ਅੱਜ ਆਪਾਂ ਨੂੰ Motorcycle ਮਿਲ ਜਾਣਾ ਤੇ ਲੈ ਕੇ ਆਵਾਂਗੇ ਅੱਜ ਆਪਾਂ ਨਵਾਂ Motorcycle. ਤੇ ਬਾਕੀ ਮੌਸਮ ਠੰਡਾ ਹੋ ਗਿਆ, ਬਾਰਿਸ਼ ਕਾਫੀ ਦਿਨਾਂ ਦੀ ਬਾਰਿਸ਼ ਹੋਣ ਲੱਗੀ ਪਿੱਛੇ, ਤਕਰੀਬਨ ਬਾਰਿਸ਼ ਰੁਕ ਗਈ ਤੇ ਮੌਸਮ ਵੀ ਠੰਡਾ ਹੋ ਗਿਆ। ਪੌਦੇ ਆਪਣੇ ਸਾਰੇ ਤਕਰੀਬਨ ਨਵੇਂ ਲਾਏ ਸੀਗੇ ਤੇ ਸੁੱਕ ਗਏ ਸੀ, ਦੁਬਾਰਾ ਫਿਰ ਤੋਂ ਹਰੇ ਭਰੇ ਹੋ ਗਏ। ਤੇ ਫਿਲਹਾਲ ਹੁਣ ਆਪਾਂ ਤਿਆਰ ਤੇ ਚੱਲਦੇ ਹਾਂ ਜੀ ਅੱਜ ਆਪਣਾ ਨਵਾਂ ਟੋਏ ਲੈਣ, ਨਵਾਂ Motorcycle ਲੈਣ। ਦੋਸਤੋ, ਜਿਵੇਂ ਮੈਨੂੰ ਪਤਾ ਹੀ ਹੈ, ਆਪਾਂ ਪੁਰਾਣਾ Motorcycle ਕਰਦਾ ਸੀ ਆਪਾਂ ਨੇ ਸੇਲ, ਤੇ ਉਹ ਆਪਾਂ ਨੇ ਦੇਤਾ ਜਿਹਨੂੰ ਜਿਹਨੇ ਮਾਲਕ ਨੇ ਲਿਆ ਸੀਗਾ, ਆਪਾਂ ਉਹਨੂੰ ਹੈਂਡਓਵਰ ਕਰਤਾ, ਪੇਮੈਂਟ ਵਗੈਰਾ ਆਪਣਾ ਸਾਰਾ ਕੁਝ ਕਰਤੀ, ਆਪਾਂ ਹੋ ਗਏ ਉਸ ਤੋਂ ਫ੍ਰੀ। ਤੇ ਆਪਾਂ ਹੁਣ ਲੈਣ ਚੱਲੇ ਜੀ ਨਵਾਂ Motorcycle Patra, ਤੇ ਨਾਲ ਬ੍ਰਦਰ ਇਹ ਆ ਰਿਹਾ ਤੇ ਗੱਡੀ ਲੈ ਕੇ ਆ ਗਏ ਸੀ ਪਿੰਡੋਂ। ਤੇ ਆਪਾਂ ਹੁਣ ਚੱਲੇ Patra ਤੇ Motorcycle ਲੈਣ, ਤੇ ਬਾਕੀ ਚੱਲ ਕੇ ਦੇਖਦੇ ਹਾਂ ਕਿਹੋ ਜਿਹਾ ਮਿਲਦਾ, ਕਿੰਨੇ ਚਿਰ ਡਿਲੀਵਰੀ ਕਰਦੇ ਨੇ, ਕਿੰਨਾ ਟਾਈਮ ਲੱਗਦਾ, ਇਹ ਤੁਹਾਨੂੰ ਪਤਾ ਚੱਲ ਕੇ ਸਾਰਾ ਕੁਛ ਅੱਗੇ ਦਿਖਾਵਾਂਗੇ। ਫਿਲਹਾਲ ਤਿਆਰੀ Patra ਜਾਣ ਦੀ, ਰਸਤੇ ਵਿੱਚ ਪਹੁੰਚ ਗਏ ਤਕਰੀਬਨ ਤੇ ਚੱਲ ਰਿਹਾ, ਜਾ ਕੇ ਤੁਹਾਨੂੰ ਫਿਰ ਏਜੰਸੀ 'ਚ Motorcycle ਦਿਖਾਵਾਂਗੇ।
ਤੇ ਆਪਾਂ ਪਹੁੰਚ ਗਏ Patra ਗਣੇਸ਼ ਏਜੰਸੀ ਦੇ ਵਿੱਚ, ਜਿੱਥੋਂ ਆਪਾਂ ਨੇ ਲੈਣਾ ਜੀ Motorcycle ਲਾਲ ਸਟicker ਵਾਲਾ। ਤੇ ਲੈ ਗਏ Motorcycle ਵਗੈਰਾ?
ਹਾਂ, ਲਓ ਜੀ।
ਠੀਕ ਹੈ।
ਬਿਨਾਂ ਸੈਲਫ ਤੋਂ।
ਤੇ ਆ Motorcycle ਇਹਨਾਂ ਦਾ ਗਣੇਸ਼ ਵਾਲਾ ਲਵੇ, ਆਪਣਾ ਜਾਣ ਪਛਾਣ ਵਾਲਾ ਮੁੰਡਾ, ਤੇ ਕੋਈ ਗੱਲ ਨਹੀਂ, ਆਪਾਂ ਲੈ ਰਹੇ ਹਾਂ Motorcycle ਤੋਂ। ਬਾਕੀ ਕਾਫੀ Motorcycle ਖੜੇ ਨੇ ਇਸ ਟਾਈਮ। ਤੇ ਆਪਣਾ Motorcycle ਤਿਆਰ ਹੋਣ ਵਾਸਤੇ ਚਲਾ ਗਿਆ ਬਾਰਡਰ ਸਾਈਡ ਵਰਕਸ਼ਾਪ ਦੇ ਵਿੱਚ। ਤੇ ਆ ਵੀ Motorcycle ਖੜੇ ਨੇ ਇੱਧਰ ਸਾਰੇ ਸਪਲੈਂਡਰ, ਤਕਰੀਬਨ ਸਪਲੈਂਡਰ Motorcycle ਨੇ। ਤੇ ਆਪਾਂ ਲੈ ਰਹੇ ਇਹਨਾਂ ਤੋਂ Hero Deluxe H F Deluxe self starting. ਬਾਕੀ Motorcycle ਕਾਫੀ ਹੱਦ ਤੱਕ ਖੜੇ ਨੇ। ਤੇ ਹੁਣ ਪਿੱਛੇ ਵਰਕਸ਼ਾਪ ਵਿੱਚ Motorcycle ਆਪਣਾ ਤਿਆਰ ਹੋਣ ਵਾਸਤੇ ਚਲਾ ਗਿਆ। ਤੇ ਆਪਾਂ ਹੁਣ ਇੱਥੇ ਬੈਠੇ ਚਾਹ ਪਾਣੀ ਪੀਂਦੇ ਹਾਂ, ਤੇ ਉਸ ਤੋਂ ਬਾਅਦ ਫਿਰ ਆਪਾਂ Motorcycle ਤੇ ਡਿਲੀਵਰੀ ਦੇ ਦਾਂਗੇ ਕਿਵੇਂ ਦਿੰਦੇ ਨੇ।
ਇਹ ਸਾਰੀ ਐਲਈਡੀ ਦੇ ਜੀ, ਇਹਦੇ ਇੰਡੀਕੇਟਰ ਵੀ ਚੇਂਜ ਕਰਤੇ ਦੇਖੋ, ਤੇ ਇਹ ਲੈਮੀਨੇਸ਼ਨ ਵੀ ਕਰਤਾ ਸਾਰਾ, ਹੈ ਨਾ।
ਅੱਛਾ ਜੀ।
ਬਾਕੀ ਫੰਕਸ਼ਨ ਇਹਦੇ ਹੈ ਹੀ ਨਹੀਂ, ਮੋਬਾਈਲ ਅਟੈਚ ਹੋ ਜਾਂਦਾ ਜੀ।
ਅੱਛਾ ਜੀ।
ਮੋਬਾਈਲ ਅਟੈਚ ਕਿਵੇਂ?
ਹਾਂ, ਕੋਈ ਕੋਈ ਕਾਲ ਕਰਦੇ ਆਪਾਂ ਇੱਥੇ ਸਕਰੀਨ ਤੇ ਨੰਬਰ ਆ ਜਾਊਗਾ।
ਅੱਛਾ,
ਅੱਛਾ ਜੀ।
ਮਤਲਬ ਇੱਦਾਂ ਇਹ ਫੰਕਸ਼ਨ ਬਣਾ ਦੇਣਾ ਸੀ।
ਹੂੰ।
ਇਹਦੇ ਵੀ ਵਧਾਤੀ ਹੋਣੀ ਫਿਰ।
ਵਾਹ। ਇਸ
ਕੈਮਰੇ ਐਸੇ ਵੀ ਬਾਬਾ ਜੀ ਕਹਿੰਦਾ ਉਹ
ਅੱਛਾ,
ਇਹਨਾਂ ਦੀ ਸਰ ਕਿੰਨੀ ਹੈ ਜੀ ਡਿਲਕਸ ਦੀ?
ਇਹਨਾਂ ਦੀ ਜਿਹੜਾ ਡੀਲਕਸ ਲੈ ਲਓ ਤੇ ਸਪਲੈਂਡਰ ਲੈ ਲਓ, ਤੁਹਾਡੇ ਹੱਥ 'ਚ ਹੈ, ਜਿੰਨਾ ਇਹਦੇ ਰੋਟ ਪਾਉਂਗੇ ਲੋਕ ਨੱਬੇ ਵੀ ਲੈ ਰਹੇ ਨੇ, ਪਚਾਨਵੇਂ ਵੀ ਲੈ ਰਹੇ ਨੇ, ਅੱਸੀ ਪਲੱਸ ਵੀ ਲੈ ਰਹੇ ਨੇ।
ਆਏ ਤਾਂ ਹੁਣ ਅਸੀਂ ਨੇ ਦੱਸਿਆ ਸੀ ਭਾਈ ਨੂੰ ਆਪਣੇ ਰਜਿੰਦਰ ਨਾਲ ਲਿੰਕ ਦੀ ਤੁਹਾਡੇ ਨਾਲ ਵੇਟ ਦਾ ਤੁਹਾਨੂੰ ਦੱਸਿਆ ਸੀ, ਅਸੀਂ Moonak ਤੋਂ ਲੈ ਕੇ ਤੇ ਉਹਦੇ ਤੇ ਬਾਨਵੇਂ ਤਰਾਨਵੇਂ ਐਵਰੇਜ ਦਿੰਦੇ ਨੇ।
ਨੋਈ ਦਾ ਤੁਹਾਡੇ ਉੱਤੇ ਡਿਪੈਂਡ ਹੈ।
ਹਾਂਜੀ। ਜੇ ਹੁਣ ਵੀ ਸੱਠ ਸੱਤਰ ਦੇ ਛੇ ਰੱਖਾਂਗੇ ਉਹਦਾ ਕਿੱਥੇ ਹੋਊਗਾ?
ਉਹਨਾਂ ਵੇਖ ਦੇਖੋ ਸਪੀਡ ਲਈ ਪੰਤਾਲੀ ਨਹੀਂ, ਚਾਲੀ ਵੀ ਨਹੀਂ, ਚਾਲੀ ਵੀ ਘੱਟ ਹੈ, ਪੰਤਾਲੀ ਜਾਂ ਪੰਜਾਹ।
ਚਾਲੀ ਪੰਤਾਲੀ ਆ। ਠੀਕ।
ਹਾਂ, ਪੰਤਾਲੀ ਪੰਜਾਹ ਤੇ ਹੁਣ ਆਪਾਂ ਉਹ ਮਤਲਬ ਪੁਰਾਣਾ ਮਾਡਲ ਦੀ ਚੌਦਾਂ ਮਾਡਲ ਆ, ਉਹਦੀ ਪੰਤਾਲੀ ਪੰਜਾਹ ਤੇ ਰੱਖਿਆ ਤੇ ਸੱਤਰ ਦੀ ਐਵਰੇਜ ਮਾਰ ਕੱਢਦਾ ਸੀ ਉਹ।
ਹਾਂ ਹਾਂ, ਪਤਾ ਕੀ ਹੈ ਜੀ, ਸਰਵਿਸ ਵਧੀਆ ਹੁੰਦੀ ਰਹੇ ਨਾ, ਜਿਹੜੇ ਪੁਰਾਣੇ ਮਾਡਲ ਨੇ।
ਹਾਂ ਹਾਂ,
ਹਾਂਜੀ।
ਸਾਡੇ ਕੋਲ ਫੋਰਮੈਨ ਸੀ, ਉਹ ਹੁਣ ਹਟ ਗਿਆ, ਉਹ ਅੱਸੀ ਪਲੱਸ ਦਿੰਦਾ।
ਅਸੀਂ ਨੇ ਫੇਸਬੁੱਕ ਤੇ ਪਾਤਾ ਜੀ ਉਹ Motorcycle, ਕੱਲ੍ਹ ਪਾਇਆ ਸਵੇਰੇ, ਦੁਪਹਿਰੇ ਤੱਕ ਦੇਖ ਗਿਆ ਜੀ ਉਹ।
ਦੁਪਹਿਰ ਨੂੰ ਬਾਰਾਂ ਵਜੇ ਨੂੰ ਵਿਕ ਗਿਆ।
ਬਿਹਤਰ।
ਹਾਂਜੀ।
ਸਵੇਰੇ ਪਾਏ ਸੀ ਸੱਠ ਕੁ ਵਜੇ ਪੇਜ ਤੇ, ਤੇ ਬਾਰਾਂ ਵਜੇ ਨੂੰ ਸੇਲ ਹੋ ਗਿਆ
Motorcycle ਸਾਫ ਸੀ, ਸੋਹਣਾ ਸੀ, ਸਿਲਵਰ ਕਲਰ ਚ ਸੀ ਉਹ।
ਹੁਣ ਇਹ ਜ਼ਮਾਨਾ ਬਹੁਤ ਚੱਲ ਪਿਆ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਜ਼ਿਆਦਾ ਚੱਲ ਪਿਆ।
ਹੈ। ਹਾਂ ਠੀਕ, ਫਿਰ ਕੰਮ ਇਹੀ ਰਹਿ ਗਈ ਹੁਣ।
ਕਿੰਨੇ ਦਾ ਵਿਕਿਆ?
ਉਹ ਅਸੀਂ ਤੀਹ ਦਾ
ਕਿਹੜਾ ਮਾਡਲ ਜੀ?
ਚੌਦਾਂ
ਕਿੰਨੇ ਦਾ?
ਤੀਹ ਦਾ ਤੀਹ ਦਾ ਜੀ
ਤੀਹ ਦਾ ਜੀ, ਬੱਤੀ ਦਾ ਆ ਗਿਆ ਜੀ ਗਾਹਕ ਉਸ ਤੋਂ ਬਾਅਦ
ਚੌਦਾਂ ਮਾਡਲ, ਹਾਂ ਠੀਕ।
ਬਤ
ਹਾਂ ਹਾਂ, ਮੈਂ ਕਹਿਣ ਲੱਗਿਆ ਸੀ, ਪਰ ਫਿਰ ਵੀ ਚਲੋ ਠੀਕ ਹੈ, ਫਿਰ ਵੀ ਠੀਕ ਹੈ, ਵਧੀਆ ਵਿਕਿਆ।
ਜੀ। ਸਾਨੂੰ ਜੋ ਹੋਰ ਉਹਦੀ ਉੱਥੇ ਮੋੜ ਕੇ ਪੁੱਛਿਆ ਸੀ ਉਹਨੂੰ ਜਿਹਤੋਂ ਪਹਿਲਾਂ ਲੈ ਗਿਆ ਤੇ।
ਆਸ਼ੂ ਤੋਂ।
ਹਾਂਜੀ।
ਆਸ਼ੂ ਤੋਂ। ਹਾਂ
ਉਹ ਕਹਿੰਦਾ ਚੌਵੀ ਚੌਵੀ ਦਾ ਵਿਕੂਗਾ। ਫਿਰ ਅਸੀਂ ਆਖਿਆ ਮਾ ਜੀ ਚੌਵੀ ਦਾ, ਉਹ ਕਹਿੰਦਾ ਜੀ ਆਪਾਂ ਅਸੀਂ ਨੇ ਪੈਂਤੀ ਪਾ ਦਾ ਰੇਟ। ਫਿਰ ਮੈਂ ਕਿਹਾ ਪੈਂਤੀ ਤੋਂ ਆਵਾਜ਼ ਆਉਂਦੀ ਤੀਹ ਤੱਕ ਹੀ ਆਊ।
ਤਕਰੀਬਨ ਆਪਾਂ ਆਏ ਸੀ ਪਾਤੜਾਂ ਇਸ ਟਾਈਮ ਗਣੇਸ਼ ਸ਼੍ਰੀ ਗਣੇਸ਼ ਆਟੋਮੋਬਾਈਲ ਜਾਖਲ ਵਾਲਿਆਂ ਦੇ ਇੱਥੇ ਆਪਾਂ ਲੈਣੇ ਸੀ Motorcycle. ਜਿਵੇਂ ਤੁਹਾਨੂੰ ਦੱਸਿਆ ਸੀ, ਆਪਾਂ Motorcycle ਏਜੰਸੀ ਅੰਦਰੋਂ ਦਿਖਾਈ ਸੀਗੀ। ਤਕਰੀਬਨ ਆਪਣਾ Motorcycle ਰੈਡੀ ਹੋ ਕੇ ਆ ਗਿਆ ਜੀ ਬਾਹਰ। ਇਹ ਹੈ ਜੀ ਆਪਣਾ ਨਵਾਂ Motorcycle ਇਸ ਟਾਈਮ ਜਿਹੜਾ ਆਪਾਂ ਲਿਆ Hero ਕੰਪਨੀ ਦਾ, Hero ਐਚ ਐਫ ਡਿਲੈਕਸ। ਤੇ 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 ਆਪਾਂ ਲਿਆ ਜੀ Hero ਸ਼੍ਰੀ ਗਣੇਸ਼ ਆਟੋਮੋਬਾਈਲਸ ਬੀਕੀ ਹੈ ਬਾਈ। ਸਾਰੇ ਤਰ੍ਹਾਂ ਦੇ Motorcycle ਖੜੇ ਨੇ, ਸਾਰੀਆਂ ਵੈਰਾਈਟੀਆਂ ਖੜੀਆਂ ਨੇ। ਜਿਸ ਤਰ੍ਹਾਂ ਦੇ ਤੁਸੀਂ ਇੱਥੇ ਕਿ Motorcycle ਲੈਣਾ ਚਾਹੁੰਦੇ ਹੋ, ਤੁਸੀਂ Motorcycle ਲੈ ਸਕਦੇ ਹੋ। ਬਾਕੀ ਬਾਈ ਦੀ ਡੀਲਿੰਗ ਵਧੀਆ ਲੱਗੀ, ਬਾਈ ਦੇ ਕੰਮਕਾਰ ਵਧੀਆ ਲੱਗਿਆ, ਸਾਰਾ ਕੰਮ ਦੀ ਪ੍ਰੋਸੈਸਿੰਗ ਔਨ the spot ਸਾਰਾ ਕੁਛ। ਠੀਕ ਹੈ ਜੀ ਬਾਈ ਜੀ, ਓਕੇ, ਧੰਨਵਾਦ। ਤੁਹਾਨੂੰ ਵੀ ਵਧਾਈਆਂ ਬਾਈ, ਤੁਹਾਨੂੰ ਵੀ ਵਧਾਈਆਂ। ਠੀਕ ਹੈ। ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ, ਵਧਾਈਆਂ ਹੈ, ਵਧਾਈਆਂ ਭਾਈ, ਵਧਾਈਆਂ ਵਧਾਈਆਂ। ਤੇ ਆਪਾਂ ਆਪਣਾ Motorcycle ਲੈ ਕੇ ਪਹੁੰਚ ਗਏ ਘਰੇ ਤੇ ਤੇਲ ਦੇ ਹੋ ਗਿਆ ਤੇ ਜੋ ਵੀ ਵਿਹਾਰ ਸੀ ਆਪਣੇ ਸਾਰੇ ਕਰ ਲਏ ਆਪਣਾ Motorcycle ਤਕਰੀਬਨ ਹੁਣ ਲੈ ਕੇ ਪਹੁੰਚ ਗਏ ਘਰੇ। ਤੇ ਬਾਕੀ ਬਾਕੀ ਦੇ ਹੁਣ ਇਹਦਾ ਰਿਵਿਊ ਹੈ ਜੋ ਹੈ ਤੈਨੂੰ ਤੈਨੂੰ ਸਿਖਾ ਦਾਂਗੇ।
ਜਿਹੜਾ ਜਿਹੜਾ ਨਾ ਜਿਹੜਾ ਇੱਕ ਗੋਡਾ ਵੈਰ ਗਈ ਉਹ ਵੀ ਨਾ ਚੁੱਕਾ।
ਹੈਂ। <laughs>
ਦੂਜਾ ਦੂਜਾ ਪਾਉਣ ਦੀ ਤਿਆਰੀ ਹੈ ਹੁਣ।
ਤੇ ਛੇਤੀ ਪਵਾ ਲੂਗੀ ਹੁਣ ਬਣਾਉਣਾ ਵੀ। ਤੇ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਅੱਜ ਦੇ ਸਫ਼ਰ ਵਿੱਚ ਆਪਾਂ ਨੇ ਦੂਸਰਾ ਪਹਿਲਾਂ ਆਪਣਾ ਜਿਹੜਾ ਪੁਰਾਣਾ Motorcycle ਸੀ ਤਕਰੀਬਨ ਕਾਫੀ ਪਹਿਲਾਂ ਸੇਲ ਹੋ ਗਿਆ ਸੀਗਾ ਤੇ ਅੱਜ ਆਪਾਂ ਨਵੇਂ Motorcycle ਲੈ ਕੇ ਆਏ ਆ। Motorcycle ਇੱਕ ਇੱਕ ਦੋ ਕੁਝ ਦਿਨ ਪਹਿਲਾਂ ਲਿਆਂਦਾ ਸੀ, ਉਸਦੀ ਆਪਾਂ ਵੀਡੀਓ ਨਹੀਂ ਬਣਾਈ ਸੀ ਕਿਉਂਕਿ ਆਪਾਂ ਨੂੰ ਇਹ ਸੀਗਾ ਵੀ ਆਪਾਂ ਦੋਨਾਂ ਹੀ Motorcycle ਦੀ ਵੀਡੀਓ ਇੱਕ ਸਾਥ ਇਕੱਠੀ ਦਿਖਾਵਾਂਗੇ ਤੇ ਅੱਜ ਆਪਾਂ ਦੋ ਵੀਡੀਓ ਵਿੱਚ ਦੋਨੋਂ ਹੀ Motorcycle ਆਪਾਂ ਇਕੱਠੇ ਦਿਖਾਏ ਨੇ। ਫਿਲਹਾਲ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਵੇਂ Motorcycle ਲੈ ਕੇ ਆਏ ਆ ਕਿਸ ਤਰ੍ਹਾਂ ਦੇ ਲੱਗੇ ਸਾਨੂੰ ਉਹ ਵੀ ਦੱਸ ਦਿਓ। ਤੇ Motorcycle ਕਿਸ ਤਰ੍ਹਾਂ ਚੱਲ ਰਹੇ ਨੇ, ਨਵੇਂ ਨੇ, ਸੈਂਸਰਾਂ ਵਾਲੇ Motorcycle ਨੇ, ਦੋ ਸੈਂਸਰ ਲੱਗੇ ਹੋਏ ਨੇ ਤੇ ਉਹਨਾਂ ਦੀ ਐਵਰੇਜ ਕੀ ਹੈ, ਕਿਸ ਤਰ੍ਹਾਂ ਉਹ ਚੱਲ ਰਹੇ ਨੇ, ਇਹਨਾਂ ਦਾ ਆਪਾਂ ਰਿਵਿਊ ਤੁਹਾਨੂੰ ਨੈਕਸਟ ਕਦੇ ਬਲੌਗ ਵਿੱਚ ਦੇਵਾਂਗੇ ਜਦੋਂ ਕਦੇ ਆਪਾਂ ਲੰਬੇ ਸਫ਼ਰ ਤੇ Motorcycle ਨੂੰ ਚਲਾਵਾਂਗੇ। ਤੇ ਫਿਲਹਾਲ ਆਪਾਂ ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਬੰਦ।
ਮਿਲਾਂਗੇ ਨਵੀਂ ਵੀਡੀਓ, ਨਵਾਂ ਬਲੌਗ ਲੈ ਕੇ ਕਿਸੇ ਨਵੀਂ ਜਗ੍ਹਾ ਤੋਂ, ਕਿਸੇ ਨਵੇਂ ਸਫ਼ਰ ਤੇ। ਤਾਂ ਰੱਖੋ ਆਪਣਾ ਖਿਆਲ, ਰੱਬ ਰਾਖਾ।